ਸਤਿ ਸ਼੍ਰੀ ਅਕਾਲ ਦੋਸਤੋ। ਠੰਡ ਦਾ ਮੌਸਮ ਹੈ, ਮੈਨੂੰ ਇਸ ਗੱਲ ਦਾ ਪਤਾ ਹੈ, ਲੇਕਿਨ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਕਾਂਗਰਸ ਦੇ ਸਮੁੱਚੇ ਵਰਕਰ ਸਾਥੀਆਂ ਦਾ, ਲੀਡਰ ਸਾਹਿਬਾਨਾਂ ਦਾ। ਪਿਛਲੇ ਜਿਹੜੀਆਂ 10 12 ਕਾਰਜਕ੍ਰਮ ਰਹੇ, ਯਾਨੀ ਕਿ ਉਹ ਮਨਰੇਗਾ ਸੰਗਰਾਮ ਦੀਆਂ ਰੈਲੀਆਂ ਬਹੁਤ ਸਫਲਪੂਰਵਕ ਰਹੀਆਂ। ਮੈਂ ਸਮੂਹ ਕਾਂਗਰਸੀ ਭਰਾਵਾਂ ਨੂੰ, ਲੀਡਰ ਸਾਹਿਬਾਨਾਂ ਨੂੰ ਤੇ ਵਰਕਰ ਸਾਥੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ। ਨਾਲ ਹੀ ਨਾਲ ਇਹ ਸੰਗਰਾਮ ਖਤਮ ਨਹੀਂ ਹੋਇਆ ਹੈ, ਇਹਨੂੰ ਆਪਾਂ ਜਾਰੀ ਰੱਖਣਾ ਹੈ ਔਰ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ ਤੇ, ਖਰਗੇ ਸਾਹਿਬ ਦੇ ਨਿਰਦੇਸ਼ਾਂ ਤੇ ਔਰ ਰਾਹੁਲ ਗਾਂਧੀ ਜੀ ਦੇ ਨਿਰਦੇਸ਼ਾਂ ਦੇ ਸਦਕਾ ਜੋ ਸਾਡੇ ਕੋਲੇ ਸਰਕੂਲਰ ਆਇਆ ਹੈ, ਉਹਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਮਿਤੀ 16 ਜਨਵਰੀ ਤੋਂ 25 ਜਨਵਰੀ ਤੱਕ ਆਪਣੇ ਹਲਕੇ ਦੇ ਘੱਟੋ ਘੱਟ 10 ਪਿੰਡਾਂ ਦੇ ਵਿੱਚ ਮਨਰੇਗਾ ਪੰਚਾਇਤਾਂ ਤੇ ਜਾ ਕੇ, ਪਿੰਡਾਂ 'ਚ ਪੰਚਾਇਤ ਲੈਵਲ ਤੇ ਲੋਕਾਂ, ਮਨਰੇਗਾ ਲੋਕਾਂ ਦੇ ਨਾਲ ਸੱਥ ਦੇ ਵਿੱਚ ਗੱਲਾਂ ਬਾਤਾਂ ਕਰਨੀ ਹੈ ਕਿ ਹੁਣ ਜਿਹੜਾ ਨਵਾਂ ਕਾਨੂੰਨ ਬਣਾਇਆ ਗਿਆ ਉਹਦੇ ਵਿੱਚ ਕੀ ਕੀ ਤਬਦੀਲੀਆਂ ਆਈਆਂ ਹਨ। ਉਹਦੀਆਂ ਤੁਸੀਂ ਤਮਾਮ ਵੀਡੀਓਜ਼, ਫੋਟੋਗ੍ਰਾਫਸ ਤੇ ਮੀਡੀਆ ਅਖਬਾਰਾਂ ਰਾਹੀਂ ਜਿਹੜੀਆਂ ਤੁਸੀਂ ਉੱਥੇ ਕਟਿੰਗਸ ਹੋਣੀਆਂ, ਉਹਨਾਂ ਨੂੰ ਵੀ ਕਲੈਕਟ ਕਰਨਾ ਹੈ ਤੇ ਉਹ ਆਪਦੇ ਡੀਸੀਸੀ ਦਫ਼ਤਰ ਤੇ ਪੀਸੀਸੀ ਦਫ਼ਤਰ ਆਉਣ ਵਾਲੇ ਦਿਨਾਂ 'ਚ ਜਮ੍ਹਾਂ ਕਰਾਉਣੀ ਹੈ। ਇਹ ਭੂਪੇਸ਼ ਬਘੇਲ ਜੀ, ਸਾਡੇ ਜਨਰਲ ਸੈਕਟਰੀ ਸਾਹਿਬ ਦੇ ਆਦੇਸ਼ ਹਨ। ਔਰ ਘੱਟੋ ਘੱਟ 20 ਐਸੇ ਮਜ਼ਦੂਰ ਜਿਨ੍ਹਾਂ ਕੋਲੇ ਜੌਬ ਕਾਰਡ ਹੈ ਲੇਕਿਨ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹਨਾਂ ਨੂੰ ਤੁਸੀਂ ਆਇਡੈਂਟੀਫਾਈ ਕਰਨਾ ਹੈ ਇਕੱਠੇ ਕਰਕੇ ਵੀ ਇਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਇਹ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਤੇ ਪੈਂਫਲੇਟ ਦੇ ਰੂਪ ਦੇ ਵਿੱਚ ਅਸੀਂ ਤੁਹਾਨੂੰ ਭੇਜ ਦਿਆਂਗੇ। ਤੁਸੀਂ ਉਹ ਸਾਰੀ ਜਾਣਕਾਰੀ ਪਿੰਡਾਂ 'ਚ ਜਦੋਂ ਉਹਨਾਂ ਸੱਥਾਂ ਦੇ ਵਿੱਚ 250-250, 300-300 ਬੰਦੇ ਦੀ ਜਿਹੜੀਆਂ ਸਭਾ ਬੁਲਾਉਂਗੇ, ਉਹਨਾਂ ਦੇ ਵਿੱਚ ਉਹਨਾਂ ਨੂੰ ਜਾਣਕਾਰੀ ਦੇਣੀ ਹੈ ਪਰਚਾ ਵੰਡ ਕੇ ਕਿ ਆ ਆ ਜਿਹੜੀਆਂ ਹੁਣ ਨਵੇਂ ਕਾਨੂੰਨ ਦੇ ਵਿੱਚ ਨਵੀਆਂ ਹਦਾਇਤਾਂ ਆਈਆਂ ਹਨ। ਔਰ ਜੇਕਰ ਕਿਸੇ ਮਜ਼ਦੂਰ ਦੇ ਜੌਬ ਕਾਰਡ ਕਿਸੇ ਹੋਰ ਵਿਅਕਤੀ ਕੋਲੇ ਹੈ, ਉਹਨੂੰ ਵਾਪਸ ਦਿਵਾਉਣਾ ਵੀ ਤੁਹਾਡਾ ਕੰਮ ਹੈ। ਕਈ ਵਾਰੀ ਹੁੰਦਾ ਜੌਬ ਕਾਰਡ ਮੇਰਾ ਹੈ ਲੇਕਿਨ ਉਹ ਕਿਸੇ ਹੋਰ ਵਿਅਕਤੀ ਕੋਲੇ ਹੈ, ਉਹ ਜੌਬ ਕਾਰਡ ਨੂੰ ਵੀ ਵਾਪਸ ਦਿਵਾਉਣ ਦਾ ਕੰਮ ਤੁਸੀਂ ਕਰਨਾ ਹੈ। ਜਿੰਨਾ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹਨਾਂ ਦੀ ਸੂਚੀ ਤਿਆਰ ਕਰਕੇ ਤੁਸੀਂ ਬੀਡੀਪੀਓ ਤੇ ਏਪੀਸੀ ਨੂੰ ਅਰਜੀ ਦੇਣੀ ਹੈ ਤੇ ਉਹਦਾ ਮੁਕੰਮਲ ਜਿਹੜੀ ਰਸੀਦ ਹੈ, ਪ੍ਰੂਫ ਹੈ, ਉਹ ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਜਾਂ ਪ੍ਰਦੇਸ਼ ਕਾਰਿਆਲਿਆ ਦੇ ਵਿੱਚ ਜਮ੍ਹਾਂ ਕਰਾਉਣੀ ਹੈ। ਸਰਕੂਲਰ ਦੇ ਵਿੱਚ ਇਹ ਸਭ ਕੁਝ ਹਦਾਇਤਾਂ ਕੀਤੀਆਂ ਗਈਆਂ।